फ्रेंड्स, मैं प्रियंका कंसल एक बार फिर से अपने चैनल में आपका स्वागत करती हूँ। उम्मीद है आप सब बढ़िया होंगे। आज हम आपके सामने एक बार फिर से लेकर हाजिर हुए हैं हमारे शहर मोगा के नेचर पार्क में जो लोहड़ी का फंक्शन मनाया जा रहा है, उसकी कुछ झलकियाँ। उम्मीद करती हूँ कि आपको हमारा आज का व्लॉग अच्छा लगेगा, तो वीडियो को एंड तक ज़रूर देखिएगा और लाइक, शेयर, कमेंट करना बिल्कुल ना भूलिएगा। और वीडियो को आगे तक देखने से पहले मेरी तरफ से सारे यूट्यूब फैमिली को हैप्पी लोहड़ी। तो चलिए, हमारा आज का व्लॉग शुरू करते हैं। उम्मीद करती हूँ कि आपको हमारा व्लॉग अच्छा लगेगा।
ਮੈਡਮ ਰਾਜਸ਼੍ਰੀ ਸ਼ਰਮਾ, ਸਵਾਗਤ ਹੈ ਜੀ। ਜਿੱਥੇ ਯੋਗਾ 'ਚ ਹਿੱਸਾ ਲੈਂਦੇ ਨੇ, ਧਾਰਮਿਕ ਕੰਮਾਂ 'ਚ ਹਿੱਸਾ ਲੈਂਦੇ ਨੇ, ਔਰ ਲੋਹੜੀ ਧੀਆਂ ਦੀ ਰਾਜਸ਼੍ਰੀ ਸ਼ਰਮਾ ਜੀ। ਇੱਕ ਮਿੰਟ। ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਜੋ ਮੇਲਾ ਤੀਆਂ ਦਾ, ਲੋਹੜੀ ਧੀਆਂ ਦੀ ਮਨਾਉਂਦੇ ਨੇ, ਔਰ ਸਾਡੇ ਮੋਗਾ ਦੇ ਮੁੱਖ ਸੇਵਾਦਾਰ ਮੈਡਮ ਅਮਨਦੀਪ ਅਰੋੜਾ MLA ਸਾਡੇ ਹਰ ਸਮਾਗਮ 'ਚ ਆਉਂਦੇ ਨੇ। ਅੱਜ ਮੈਂ ਵੱਡਾ ਹੋਣ ਦੇ ਨਾਤੇ ਕਹੂੰਗਾ ਵੀ ਥੋੜ੍ਹਾ ਜਿਹਾ ਠੰਡ 'ਚ ਨਾ 15 ਕੁ ਮਿੰਟ ਪਹਿਲਾਂ ਆਉਣਾ ਚਾਹੀਦਾ, ਮੈਂ ਹੀ ਘੁੰਗੜੀ ਜਾਂਦਾ ਤੇ ਨੱਚਦੇ ਨੇ, ਘੁੰਗੜ ਵੀ ਘੁੰਗੜ ਨੇ। ਤੇ ਲਓ ਜੀ, ਹੁਣ ਇੱਕ ਇਹੋ ਜਿਹਾ ਗੀਤ ਲਾ ਵੀ ਨੱਚਣ ਪੰਡਾਲ 'ਚ ਤੇ ਹਿੱਲੇ ਮੈਡਮ। ਚੱਕ ਦੇ ਕੰਮ, ਚੱਕ ਦੇ ਕੰਮ। ਬੈਠੋ ਮੈਡਮ, ਬੈਠੋ।
ਤੇ ਧੀਆਂ ਦੀ ਲੋਹੜੀ ਹਰ ਸਾਲ ਉਹਨਾਂ ਵੱਲੋਂ ਤੇ ਉਹਨਾਂ ਦੇ ਸਾਰੇ ਐਸੋਸੀਏਸ਼ਨ ਵੱਲੋਂ ਬਹੁਤ ਹੀ ਰੀਝਾਂ ਦੇ ਨਾਲ ਤੇ ਬਹੁਤ ਹੀ ਅੱਛੀ ਤਰ੍ਹਾਂ ਸਾਡੇ ਮੋਗਾ ਵਿਖੇ ਮਨਾਈ ਜਾਂਦੀ ਹੈ, ਜਿੱਥੇ ਹਜ਼ਾਰਾਂ ਸਾਡੀਆਂ ਧੀਆਂ ਖੁਸ਼ੀ ਮਾਣ ਕੇ ਜਾਂਦੀਆਂ ਨੇ ਤੇ ਉਹਨਾਂ ਨੂੰ ਦੁਆਵਾਂ ਦੇ ਕੇ ਜਾਂਦੀਆਂ ਨੇ। ਸੋ ਮੈਂ ਸਾਰੇ ਹੀ ਆਰਗੇਨਾਈਜ਼ਰਸ ਦਾ, ਸਾਰੀ ਐਂਟੀ ਅਵੇਅਰਨੈਸ ਐਂਟੀ ਕਰਪਸ਼ਨ ਅਵੇਅਰਨੈਸ ਐਸੋਸੀਏਸ਼ਨ ਦਾ ਔਰ ਸਾਰੇ ਵੀਰਾਂ ਦਾ ਜੀ, ਜਿਹੜੇ ਤੀਆਂ ਦੇ ਮੇਲੇ ਤੇ ਅੱਜ ਧੀਆਂ ਦੀ ਲੋਹੜੀ ਦੇ ਵਿੱਚ ਜਿਨ੍ਹਾਂ ਨੇ ਆਪਣੀ ਨੇਕੀ ਦੀ ਕਮਾਈ ਦੇ ਵਿੱਚੋਂ ਇੱਕ ਇੱਕ ਬੂੰਦ ਪਾਈ ਹੈ। ਸੋ ਉਹਨਾਂ ਸਾਰੇ ਵੀਰਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ਣ ਔਰ ਇਹਨਾਂ ਦੀ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ, ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖਣ। ਔਰ ਜਿੰਨੇ ਵੀ ਮੇਰੀਆਂ ਭੈਣਾਂ ਇੱਥੇ ਮੌਜੂਦ ਨੇ ਔਰ ਸਟੇਜ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਆ ਕੇ ਚਾਰ ਚੰਦ ਲਗਾਏ ਔਰ ਸਾਡੀਆਂ ਛੋਟੀਆਂ ਪਿਆਰੀ ਬੱਚੀਆਂ ਨੂੰ ਜਿਹੜਾ ਆਸ਼ੀਰਵਾਦ ਦਿੱਤਾ ਹੈ। ਪਰਮਾਤਮਾ ਸਦਾ ਸੁਖੀ ਰੱਖਣ ਸਾਰਿਆਂ ਨੂੰ। ਸੋ ਮੇਰੇ ਵੱਲੋਂ ਸਾਰਿਆਂ ਵੀਰਾਂ ਦਾ, ਸਾਰੀ ਆਰਗੇਨਾਈਜੇਸ਼ਨ ਦਾ, ਰਕੇਸ਼ ਸਤਾਰਾ ਅੰਕਲ ਦਾ ਖਾਸ ਧੰਨਵਾਦ, ਜਿਨ੍ਹਾਂ ਦੀਆਂ ਸਾਡੇ ਮੋਗੇ ਦੀਆਂ ਧੀਆਂ ਤੇ ਰਹਿੰਦੀਆਂ ਨੇ। ਔਰ ਮੈਂ ਸਾਡੇ ਸਾਰੇ ਮੋਗਾ ਹਲਕੇ ਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ, ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਔਰ ਪਰਮਾਤਮਾ ਸਦਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇੱਕ ਵਾਰ ਫਿਰ ਤੋਂ
ਇੱਧਰ ਚਾਂਦੀ ਦਾ ਸਿੱਕਾ। ਆ ਲਓ। ਆਓ ਜੀ, ਆਓ, ਸਿੰਘ ਜੀ ਲਿਆਓ। ਇਹ ਸਾਡੇ ਵਿਕਰਮ ਘਾਟੀ ਐਮਸੀ ਸਾਹਿਬ। ਉਹ ਬੱਚਾ ਆਈ ਕਰੀ ਜਾਂਦੇ ਨੇ। ਚਲੋ, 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 ਚਲੋ।
ਜਾਓ, ਜਾਓ ਫਿਰ, ਜਾਓ ਵੀ, ਜਾਓ, ਜਾਓ, ਜਾਓ। ਚਲੋ, ਜਾਓ, ਜਾਓ। ਨਹੀਂ, ਨਹੀਂ, ਥੋੜਾ ਬੇਟੇ, ਥੋੜਾ ਹੋ ਜਾਓ। ਬੇਟੇ, ਥੋੜਾ ਨਾਲ।
ਇੱਧਰ ਨੂੰ ਆ ਜਾਓ ਪੁੱਤ, ਇੱਧਰ ਨੂੰ ਆ ਜਾਓ। ਪਰਮਾਤਮਾ ਕਰੇ ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੀਆਂ MLA ਬਣੋ, ਇੱਥੇ ਤਾਂ ਹੈਗੀ ਹੈ। ਹਾਂਜੀ, ਮੈਂ ਹੀ ਕਰਾਂ। ਅੱਛਾ ਜੀ। ਓਏ ਅੱਗੇ ਅੱਗੇ ਕਰੀ ਜਾਂਦੇ ਹੋ। ਬੈਠ ਜਾਓ ਤੁਸੀਂ, ਬੈਠ ਜਾਓ ਸਾਰੇ, ਬੈਠ ਜਾਓ, ਚਲੋ ਬੈਠੋ। ਇਹਨਾਂ ਦੀ ਭਰਾਵਾ ਲੋਹੜੀ ਹੈ, ਦਿਨ ਇਹਨਾਂ ਦਾ।
ਇੱਧਰ ਬਲਜੀਤ।
ਬਾੜੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆੜੂ। ਬਾੜੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆੜੂ। ਭੂਆ ਕਰਦੀ ਐਸ਼ ਤੇ ਫੁੱਫੜ ਮਾਰੀ ਜਾਂਦਾ ਝਾੜੂ। ਭੂਆ ਕਰਦੀ ਐਸ਼ ਤੇ ਫੁੱਫੜ ਮਾਰੀ ਜਾਂਦਾ ਝਾੜੂ।
ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਵੜੀਆਂ, ਖੱਟ ਕੇ ਲਿਆਂਦੀਆਂ ਵੜੀਆਂ। ਵਿੱਚ ਕਚਹਿਰੀ ਦੇ ਭੂਆ ਭਤੀਜੀ ਲੜੀਆਂ, ਵਿੱਚ ਕਚਹਿਰੀ ਦੇ ਭੂਆ ਭਤੀਜੀ ਲੜੀਆਂ।
ਚਾਚੀ ਨਾਲ ਲੜ।
ਪੱਤੀ ਮੈਨੂੰ ਪਾਉ ਨਾ ਦੇਵੇ, ਜੁੱਤੀ ਦੀ ਮੈਂ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜੇ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜੇ ਗੁੱਸੇ ਤੇਰੀ ਮਾਂ
ਪੁੱਤ, ਤੇਰੀ ਉਮਰ ਛੋਟੀ ਹੈ, ਮਾਪੇ ਤੈਨੂੰ ਗਲਤ ਸਿੱਖਿਆ ਦਿੰਦੇ ਆ। ਸੱਸ ਨੂੰ ਆਪਾਂ ਮਾਂ ਬਣਾਉਣਾ ਹੈ। ਬਸ ਜੀ ਬਸ।
Birthday to you, happy birthday to you, happy birthday Channi Sahib, happy birthday to you. ਇੱਕ ਵਾਰੀ ਤੁਸੀਂ ਸਾਰੇ ਰਲ ਕੇ ਮੇਰੇ ਨਾਲ ਬੋਲੋਗੇ, हम भी अगर, हम भी अगर नाम हमारा होता टपलू पपलू, खाने को मिलता लड्डू, और दुनिया कहती हैप्पी बर्थडे टू you, और दुनिया कहती। ਕੋਈ ਬੋਲਦਾ ਨਹੀਂ ਪਿਆ, ਕੋਈ ਖੁਸ਼ੀ ਨਹੀਂ ਹੈਗੀ ਹੈ? ਚੰਨੀ ਸਾਹਿਬ ਵਰਗੇ ਆਪਣੇ ਮੇਅਰ ਸਾਹਿਬ ਬਣੇ ਹੈ ਔਰ ਇੰਨੇ ਵਧੀਆ ਇਨਸਾਨ, ਜੋ ਦਿਨ ਰਾਤ ਫੇਸਬੁੱਕ ਤੇ ਦੇਖਦੇ ਆ ਕਿਵੇਂ ਲੋਕਾਂ ਦੀ ਸੇਵਾ ਕਰਦੇ ਹੈ। ਸੇਵਾ ਕਰਦੇ ਕਰਦੇ ਕਹਿੰਦੇ ਕਿ ਇਹਨੂੰ ਅਗਰ ਪਦ ਮਿਲ ਜਾਂਦਾ ਨਾ, ਤੇ ਉਹਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ। ਸਾਡੇ ਚੰਨੀ ਸਾਹਿਬ ਹੱਲੇ ਵੀ ਜ਼ਮੀਨ ਤੇ ਵੀ ਹੈ, ਕੰਮ ਵੀ ਕਰਦੇ ਹੈ ਔਰ ਆਪਣਾ ਆਫਿਸ ਵੀ ਸੰਭਾਲਦੇ ਹੈ। ਚੰਨੀ ਸਾਹਿਬ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਧੰਨਵਾਦ।
ਉਹ ਤਾਂ ਤੁਹਾਡੇ ਲਈ।